ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵੱਡਿਆਂ ਨੂੰ ਸਤਿਕਾਰ, ਛੋਟਿਆਂ ਨੂੰ ਪਿਆਰ। ਸੱਚਖੰਡ ਸ੍ਰੀ ਹਜ਼ੂਰ ਸਾਹਿਬ ਸਾਡਾ ਦੂਸਰਾ ਦਿਨ ਅੱਜ, ਔਰ ਅੱਜ ਅਸੀਂ ਲੋਕਲ ਗੁਰਦੁਆਰਾ ਸਾਹਿਬ ਦਰਸ਼ਨ ਕਰਾਂਗੇ। ਗੁਰੂ ਸਾਹਿਬ ਦੀ ਕਿਰਪਾ ਨਾਲ ਗਾਈਡ ਅਸੀਂ ਨਾਲ ਲੈ ਲਿਆ, ਸੋ ਗਾਈਡ ਲੈ ਕੇ ਜਾ ਰਿਹਾ ਸਾਨੂੰ, ਔਰ ਗੱਡੀ ਸਾਡੀ ਆਪਣੀ ਹੈ, ਇਸ ਕਰਕੇ ਸਾਨੂੰ ਕੋਈ ਪ੍ਰੋਬਲਮ ਨਹੀਂ ਹੈ। ਥੋੜ੍ਹਾ ਜਿਹਾ ਟਾਈਮ ਵੀ ਲੱਗ ਜਾਏਗਾ ਤੇ ਚੱਲੇਗਾ। ਇਹ ਹੈ ਜੀ ਰਿਸੈਪਸ਼ਨ, ਇੱਧਰ ਕੁਛ ਬੈਠਣ ਨੂੰ। ਚਲੇ ਸਰ। ਇਹ ਸਾਡਾ ਗਾਈਡ, ਕੀ ਨਾਮ ਹੈ?
दत्ता।
दत्ता।
डाके डाके दत्ता।
दत्ता, बहुत अच्छा नाम, बहुत अच्छा नाम। यहाँ महाराष्ट्र के हो? यहाँ के नांदेड़ में जन्म हुआ।
हाँ
अच्छा अच्छा, ਚਲੋ ਚੱਲ ਪਏ ਜੀ ਅਸੀਂ ਲੋਕਲ ਗੁਰਦੁਆਰਾ ਸਾਹਿਬ। ਸਾਡੇ ਨਾਲ ਦੱਤਾ ਸਾਡਾ ਗਾਈਡ, ਭਾਜੀ ਭਰਜਾਈ ਜਗਜੀਤ ਸਿੰਘ।
हाँ।
ਆਪਾਂ ਕਰ ਰਹੇ ਡਰਾਈਵ। ਆਪਾਂ ਨਿਕਲਦੇ ਹੋਏ ਜੀ ਗੁਰੂ ਗੋਬਿੰਦ ਸਿੰਘ ਜੀ ਐਨ ਆਰ I ਸਰਾਂ ਤੋਂ ਬਾਹਰ। ਇਹ ਹੈ ਜੀ ਸਾਹਮਣੇ ਨਾਗਪੁਰ, ਔਰੰਗਾਬਾਦ, ਨਾਸੀ ਨਾਮਦੇਵ, ਹਾਂ ਨਰਸਿੰਘ ਨਾਮਦੇਵ।
नरसिंह नामदेव, हाँ जी। नरसिंह नामदेव।
ਲੋ ਜੀ, ਗੱਡੀ ਬਹੁਤ ਗੰਦੀ ਹੋਈ ਸੀ, ਬਹੁਤ ਜ਼ਿਆਦਾ। ਆਪਾਂ ਗੱਡੀ ਧਵਾ ਲਈਏ ਜੀ, ਗੱਡੀ ਧਵਾ ਕੇ ਫਿਰ ਚਲਦੇ ਹਾਂ। ਗੱਡੀ ਧੋ ਪਈ ਹੈ। ਇਹ ਸਾਡੇ ਇਹਨਾਂ ਦੇ ਮਾਲਿਕ, ਕਿਆ ਨਾਮ ਹੈ?
ਇਮਰਾਨ ਖਾਨ।
ਇਮਰਾਨ ਖਾਨ। ਬਹੁਤ ਵਧੀਆ ਗੱਡੀ ਧੋਤੀ ਹੈ, ਸਾਰੇ ਮੁੰਡਿਆਂ ਨੇ ਜਲਦੀ ਧੋਤੀ ਹੈ। शॉप का नाम क्या है?
ਮੀਰਾ ਦਾਤਾਰ।
मीरा दातार।
ਦਾਤਾਰ ਗੈਰੇਜ।
हाँ, द मीरा दातार है। रोड कौन सा है?
हाँ, Hingoli road, city pride hotel.
रोड का हिंगी हिंगी लोई हिंगोली Hingoli road है।
Hingoli road.
ये है जी हिंगोली रोड। शाबाश, thank you भैया, thank you भैया, ਵਧੀਆ ਹੋ ਗਿਆ ਜੀ।
माहूर को जा रहे हैं, माहूर।
दा, दाता दाता देवा दत्ता किधर जा रहे हैं?
दा देवा दत्ता। नहीं, दत्तात्रेय का। माहूर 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 माहूर।
मारुर ਮਾਹੁਰ।
हाँ।
ਅਸੀਂ ਪਹੁੰਚ ਗਏ ਜੀ ਮਾਲ ਟੇਕਰੀ, ਇਤਿਹਾਸਿਕ ਗੁਰਦੁਆਰਾ ਸਾਹਿਬ ਮਾਲ ਟੇਕਰੀ। ਇਹ ਹੈ ਜੀ ਗੁਰਦੁਆਰਾ ਸਾਹਿਬ, ਗੁਰਦੁਆਰਾ ਮਾਲ ਟੇਕਰੀ ਸਾਹਿਬ। ਗੁਰਦੁਆਰਾ ਮਾਲ ਟੇਕਰੀ ਸਾਹਿਬ ਜੀ ਦੀ ਪੁਰਾਤਨ ਨਾਮ ਚੱਕਰੀ ਮਾਲ ਤੇ ਮਾਲ ਟਿੱਲਾ ਵੀ ਦੱਸਿਆ ਜਾਂਦਾ ਹੈ। ਇੱਥੋਂ ਇੱਥੋਂ ਦਸਵੇਂ ਪਾਤਸ਼ਾਹ ਜੀ ਨੇ ਇਸ ਥਾਂ ਤੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਆਪਣੀ ਸੰਗਲਾ ਦੀਪ ਦੀ ਯਾਤਰਾ ਸਮੇਂ ਬਿਦਰ, ਹੁਣ ਤੱਕ ਝੀਰਾ ਸਾਹਿਬ ਹੈ, ਵੱਲ ਜਾਂਦੇ ਹੋਏ ਠਹਿਰੇ ਸਨ। ਰੱਖੀ ਗੁਪਤ ਮਾਇਆ ਕਢਵਾ ਕੇ ਗੁਰਦੁਆਰਾ ਸੰਗਤ ਸਾਹਿਬ ਤੇ ਸਥਾਨਾਂ ਤੇ ਫੌਜਾਂ ਵਿੱਚ ਤਕਸੀਮ ਕੀਤੀ। ਦੱਸਿਆ ਜਾਂਦਾ ਹੈ ਕਿ ਗੁਰੂ ਜੀ ਨੇ ਇੱਥੇ ਭਵਿੱਖ ਪ੍ਰਤੀ ਬਚਨ ਵੀ ਉਚਾਰਿਆ ਕਿ ਸਾਡਾ ਇੱਥੇ ਕਾਫੀ ਖਜ਼ਾਨਾ ਪਿਆ ਹੈ, ਜਦੋਂ ਖਾਲਸੇ ਦੀ ਗਿਣਤੀ ਛਿਆਨਵੇਂ ਕਰੋੜ ਹੋ ਜਾਵੇਗੀ ਤਾਂ ਇੱਥੋਂ ਦੀ ਮਾਇਆ ਨਾਲ ਖਾਲਸੇ ਦਾ ਖਾਲਸੇ ਵਿੱਚ ਅਟੁੱਟ ਲੰਗਰ ਵਰਤਾਇਆ ਜਾਵੇਗਾ। ਧੰਨ ਗੁਰੂ ਨਾਨਕ ਜੀ। ਇਹ ਹੈ ਜੀ ਉਹ ਚਿੱਤਰ ਬਣਾਇਆ ਹੋਇਆ, ਉੱਪਰ ਬਣਿਆ ਜੀ ਗੁਰਦੁਆਰਾ ਸਾਹਿਬ, ਦਰਸ਼ਨ ਕਰੋ ਜੀ। ਸੰਗਤ ਆ ਰਹੀ ਹੈ ਜੀ, ਜਾ ਰਹੀ ਹੈ, ਦਰਸ਼ਨ ਦਿਦਾਰੇ ਕਰ ਰਹੇ ਨੇ ਗੁਰਦੁਆਰਾ ਮਾਲ ਟੇਕਰੀ ਸਾਹਿਬ।
ਸੋ ਮਾਲ ਦਾ ਜੀ, ਮਾਲ ਟੇਕਰੀ, ਮਾਲ ਦਾ ਮਤਲਬ ਖਜ਼ਾਨਾ ਤੇ ਟੇਕਰੀ ਦਾ ਮਤਲਬ ਜੀ ਉੱਚੀ ਜਗ੍ਹਾ। ਸੋ ਇਹ ਗੁਰਦੁਆਰਾ ਸਾਹਿਬ ਉੱਚੀ ਜਗ੍ਹਾ ਤੇ ਬਣਿਆ ਹੋਇਆ। ਇਹ ਹੈ ਜੀ ਹੀਰਾ ਘਾਟ ਸਾਹਿਬ। ਅਸੀਂ ਦਰਸ਼ਨ ਕਰ ਰਹੇ ਹਾਂ ਜੀ ਗੁਰਦੁਆਰਾ ਹੀਰਾ ਘਾਟ ਸਾਹਿਬ। ਬਾਦਸ਼ਾਹ ਨੇ ਇੱਥੇ ਗੁਰੂ ਦੇ ਦਰਸ਼ਨ ਹਾਜ਼ਰ ਹੋਏ ਤੇ ਅਤੀ ਕੀਮਤੀ ਹੀਰਾ ਸਤਿਕਾਰ ਵਜੋਂ ਗੁਰੂ ਜੀ ਦੀ ਭੇਟਾ ਕੀਤਾ। ਗੁਰੂ ਜੀ ਨੇ ਤੁਛ ਜਾਣ ਕੇ ਕੋਲ ਦੀ ਵਹਿ ਰਹੀ ਨਦੀ ਗੋਦਾਵਰੀ, ਜੋ ਇਸ ਸਾਈਡ ਤੇ ਹੈ, ਇਹ ਹੈ ਜੀ ਗੋਦਾਵਰੀ, ਔਰ ਗੋਦਾਵਰੀ ਸੁੱਟ ਦਿੱਤਾ ਸੀਗਾ। ਬਾਦਸ਼ਾਹ ਨੇ ਬਾਦਸ਼ਾਹ ਨੇ ਕਿਹਾ ਕਿ ਇੰਨਾ ਕੀਮਤੀ ਸੀਗਾ, ਤੁਸੀਂ ਇਹਦੀ ਕੀਮਤ ਨਹੀਂ ਜਾਣਦੇ। ਸੋ ਉਹਨਾਂ ਨੇ ਕਿਹਾ ਕਿ ਤੂੰ ਜਾ ਗੋਦਾਵਰੀ 'ਚ ਨਜ਼ਰ ਮਾਰ ਜਾ ਕੇ। ਜਦੋਂ ਬਾਦਸ਼ਾਹ ਨੇ ਰੀਝ ਨਾਲ ਤੱਕਿਆ, ਵੇਖਦਾ ਕਿ ਨਦੀ ਵਿੱਚ ਹੀਰਾ ਨਹੀਂ ਬਲਕਿ ਉਸ ਤੋਂ ਭੇਟ ਕੀਤੇ ਗਏ ਹੀਰੇ ਜੇ ਉਸ ਤੋਂ ਵੀ ਕਿਤੇ ਵਧੀ ਕੀਮਤ ਅਣਗਿਣਤ ਹੀਰੇ ਪਏ ਹੋਏ ਸਨ। ਉਸ ਦਾ ਹੰਕਾਰ ਨਿਵਰਤ ਹੋ ਗਿਆ। ਇਹ ਹੈ ਜੀ ਗੁਰਦੁਆਰਾ ਸਾਹਿਬ ਇਤਿਹਾਸ ਗੁਰਦੁਆਰਾ ਹੀਰਾ ਘਾਟ ਸਾਹਿਬ। ਇਹ ਹੈ ਜੀ ਗੋਦਾਵਰੀ, ਜਿੱਥੇ ਗੁਰੂ ਸਾਹਿਬ ਨੇ ਹੀਰਾ ਸੁੱਟਿਆ ਸੀਗਾ। ਸੋ ਉਹਦੇ ਵਿੱਚੋਂ ਅਣਗਿਣਤ ਹੀਰੇ ਬਾਦਸ਼ਾਹ ਨੂੰ ਮਿਲੇ ਸਨ ਔਰ ਉਹਦਾ ਹੰਕਾਰ ਟੁੱਟਿਆ ਸੀਗਾ। ਗੋਦਾਵਰੀ ਦੇ ਕੰਢੇ ਤੇ ਵਸਿਆ ਹੋਇਆ ਗੁਰਦੁਆਰਾ ਸਾਹਿਬ ਹੀਰਾ ਘਾਟ। ਪਹਿਲੇ ਜਗ੍ਹਾ ਹੁੰਦੀ ਸੀ ਥੱਲੇ ਜਾਣ ਨੂੰ, ਪਰ ਹੁਣ ਇਹਨਾਂ ਨੇ ਬੰਦ ਕਰਤੀ ਹੈ। ਚਲਦੇ ਹਾਂ ਜੀ ਆਪਾਂ ਵਾਪਸ, ਦਰਸ਼ਨ ਹੋ ਗਏ ਜੀ। ਲੋ ਜੀ, ਗਰਮੀ ਬਹੁਤ ਹੈ, ਕੁਛ ਛਕਦੇ ਹਾਂ, ਜੂਸ ਪੀਂਦੇ ਹਾਂ, ਗੰਨੇ ਦਾ ਰਸ। ਹਾਂ, ਨਹੀਂ ਨਹੀਂ, ਉਹ ਕੱਢ ਦਿਆਂ ਜਲਦੀ, ਪੀ ਲਓ ਪੀ ਲਓ। ਅਸੀਂ ਖਾਂਦੇ ਜੀ ਪਾਈਨਐਪਲ। ਗੁਰਦੁਆਰਾ ਮਾਤਾ ਸਾਹਿਬ ਦੇਵਾ ਜੀ ਦਰਸ਼ਨੀ ਗੇਟ, ਦਰਸ਼ਨ ਕਰੋ ਜੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਲੋ ਜੀ, ਸਾਹਮਣੇ ਆ ਗਿਆ ਜੀ ਮਾਤਾ ਸਾਹਿਬ ਦੇਵਾ ਜੀ ਦਾ, ਔਰ ਇੱਧਰ ਰਿਹਾਇਸ਼ ਬਣੀ ਹੋਈ ਜੀ ਰਹਿਣ ਨੂੰ। रूम है ना? हाँ, दाता बता रहा है कि इधर रूम है, ਕਮਰੇ ਬਣ ਰਹੇ ਜੀ ਰਹਿਣ ਨੂੰ। ਸੋ ਦਰਸ਼ਨ ਕਰੋ ਜੀ ਮਾਤਾ ਸਾਹਿਬ ਦੇਵ ਜੀ ਦਾ, ਮਾਤਾ ਸਾਹਿਬ ਦੇਵਾ ਜੀ ਦਾ ਤਪ ਸਥਾਨ। ਸਵੇਰ ਦਾ ਫਿਰ ਅਸੀਂ ਬ੍ਰੇਕਫਾਸਟ ਨਹੀਂ ਸੀ ਕੀਤਾ, ਆਪਾਂ ਹੁਣ ਲੰਗਰ ਛਕਣ ਲੱਗੇ ਜੀ। ਪਹਿਲਾਂ ਮਾਤਾ ਸਾਹਿਬ ਦੇਵਾ ਜੀ ਦੀ, ਮਾਤਾ ਸਾਹਿਬ ਦੇਵਾ ਜੀ ਦੇ ਲੰਗਰ ਹਾਲ 'ਚ ਅਸਥਾਨ ਤੇ ਹਾਂ, ਪਹਿਲੇ ਆਪਾਂ ਲੰਗਰ ਛਕ ਲਈਏ ਜੀ। ਲੋ ਜੀ, ਗੁਰੂ ਸਾਹਿਬ ਦੀ ਕਿਰਪਾ ਨਾਲ ਪ੍ਰਸ਼ਾਦਾ ਆ ਗਿਆ ਜੀ, ਦਾਲ ਆ ਗਿਆ ਨਾਲ, ਛਕਦੇ ਹਾਂ ਜੀ ਗੁਰੂ ਸਾਹਿਬ ਦੀ ਕਿਰਪਾ ਨਾਲ। ਖਾਲਸੇ ਪੰਥ ਦੀ ਮਾਤਾ, ਮਾਤਾ ਸਾਹਿਬ ਦੇਵਾ ਜੀ। ਇਹ ਹੈ ਜੀ ਗੋਦਾਵਰੀ, ਸੋਹਣਾ ਦ੍ਰਿਸ਼ ਦੋਨਾਂ ਸਾਈਡ ਤੋਂ ਗੋਦਾਵਰੀ ਜੀ, ਪਾਣੀ ਭਰਿਆ ਪੂਰਾ।
ਇਹ ਹੈ ਜੀ ਸਤਯੁਗੀ ਤਪ ਸਥਾਨ ਮਾਤਾ ਸਾਹਿਬ ਦੇਵਾ ਜੀ, ਦਰਸ਼ਨ ਕਰਦੇ ਹਾਂ ਜੀ। ਆਪਾਂ ਹੁਣ ਜਾਵਾਂਗੇ ਜੀ ਜਿੱਥੇ ਗੁਰੂ ਸਾਹਿਬ ਲੰਗਰ ਛਕਦੇ ਸਨ, ਗੁਰੂ ਗੋਬਿੰਦ ਸਿੰਘ ਜੀ, ਔਰ ਮਾਤਾ ਜੀ ਆਪਣੇ ਹੱਥੀਂ ਤਿਆਰ ਕਰਕੇ ਲੰਗਰ ਛਕਾਉਂਦੇ ਸਨ। ਇਹ ਸਥਾਨ ਹੈ ਜੀ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਲੰਗਰ ਛ- ਛਕਿਆ ਕਰਦੇ ਸਨ ਅ, ਔਰ ਮਾਤਾ ਜੀ ਆਪਣੇ ਹੱਥੀਂ ਤਿਆਰ ਕਰਦੇ ਸਨ। ਮਾਤਾ ਸਾਹਿਬ ਦੇਵਾ ਜੀ, ਆਪਾਂ ਅੰਦਰ ਜਾ ਰਹੇ ਹਾਂ ਜੀ। ਅ, ਨਿਕਲਦੇ ਹੋਏ ਜੀ ਮਾਤਾ ਸਾਹਿਬ ਦੇਵਾ ਜੀ ਦਰਸ਼ਨ ਦਿਦਾਰੇ ਕਰਦੇ ਹੋਏ। ਇਹ ਹੈ ਜੀ ਦਰਸ਼ਨ ਦਿਓੜੀ ਗੇਟ। ਆਪਾਂ ਚੱਲਦੇ ਹਾਂ ਜੀ ਹੁਣ ਸ਼ਿਕਾਰ
शिकार घाट।
ਸ਼ਿਕਾਰ ਘਾਟ। ਹਾਂ ਸੋ ਹੈ ਜੀ केले की खेती।
केला पेड़ा केले के पेड़ पेड़ केले के पेड़
पेड़ा कहते हैं। अच्छा, पेड़, हाँ, पेड़ हो गए, केले के पेड़, हाँ।
पिकने के बाद आते हो।
ਠੀਕ ਹੈ ਜੀ, ਇਹ ਛੋਟੇ ਛੋਟੇ ਪਿੰਡਾਂ ਚੋਂ ਲੰਘ ਰਹੇ ਹਾਂ ਜੀ। maharashtra nanded। ਇਹ ਗੁਰਦੁਆਰਾ ਸਾਹਿਬ ਹੈ ਜੀ, ਗੁਰਦੁਆਰਾ ਮਾਤਾ ਜੀਤ ਕੌਰ ਜੀ, ਇਹ ਬਣਿਆ ਹੋਇਆ ਜੀ। ਦਰਸ਼ਨ ਕਰਦੇ ਹਾਂ ਜੀ। ਲਓ ਜੀ ਲੰਗਰ ਜੀ ਦਿਓ। ਲਓ ਜੀ, ਆਪਾਂ ਕੋਲਾ ਲੈ ਲਿਆ। ਥੋੜੇ ਥੋੜੇ ਤੇ ਬਾਬਾ ਜੀ ਥੋੜੇ ਇਹ। ਧੰਨਵਾਦ,
ਸੋ
thank you, Sat Sri ਅਕਾਲ। ਧੰਨਵਾਦ ਵੀਰ ਜੀ, ਬਹੁਤ ਸਤਿਕਾਰ ਕੀਤਾ ਤੁਸੀਂ, ਬਹੁਤ ਬਹੁਤ ਧੰਨਵਾਦ।
ਇਹ
thank you ਵੀਰ ਜੀ। ਸੋ ਬਹੁਤ ਵਧੀਆ ਵੀਰ ਜੀ ਨੇ ਲੰਗਰ ਛਕਾਇਆ, ਅ, ਦੁੱਧ ਛਕਾਤਾ ਜੀ ਔਰ ਨਾਲ ਗੁਰੂ ਸਾਹਿਬ ਸਰੋਪਾ ਦੀ ਭੇਟ ਕਰਤੀ। ਧੰਨਵਾਦ ਵੀਰ ਜੀ। ਲਓ ਜੀ, ਆਪਾਂ ਨੂੰ ਦੇਖਿਆ ਜੀ ਗੱਡਾ ਹੱਲੇ ਵੀ ਚੱਲਦੇ ਆ ਔਰ ਕਿੰਨੇ ਵਧੀਆ ਤੰਦਰੁਸਤ ਬੈਲ।
बैलगाड़ा आगे आप। हाँ, राइट।
ਲੱਤ ਨਾ ਮਾਰਿਓ ਯਾਰ।
नहीं, वो देख रहे
हाँ, क्या कितना अच्छा ना इसका,
देख रहे हैं आप।
कितना अच्छा। ਆਪਾਂ ਮੁੜ ਗਏ ਜੀ ਖੱਬੇ ਨੂੰ, ਖੱਬੇ ਨੂੰ ਮੁੜ ਗਏ ਜੀ ਸ਼ਿਕਾਰ ਘਾਟ ਉੱਪਰ ਨੂੰ ਜਾਂਦੇ ਹੋਏ। ਅ, ਗੁਰੂ ਸਾਹਿਬ ਦੀ ਕਿਰਪਾ ਹੋ ਗਈ ਜੀ, ਦਰਸ਼ਨ ਦਿਦਾਰੇ ਕਾਫੀ ਵਧੀਆ ਹੋਏ ਨੇ, ਬਹੁਤ ਆਨੰਦਮਈ। ਨਾਲ ਦਾਤਾ ਸੀ ਗਾਈਡ, ਪਿੱਛੇ ਭਾਜੀ ਹੋਣੀ ਜਗਜੀਤ ਸਿੰਘ ਤੇ ਭਰਜਾਈ ਹੋਣੀ। ਬਹੁਤ ਵਧੀਆ ਆਨੰਦ ਆਨੰਦਮਈ ਦਰਸ਼ਨ ਹੋਏ ਜੀ। ਆਪਾਂ ਹੁਣ ਲਾਸਟ ਰਹਿ ਗਿਆ ਜੀ ਗੁਰਦੁਆਰਾ
नहीं नहीं, और एक है, संगत संगत साहब।
ਹੋਰ ਹੈ, ਆ ਸੰਗਤ ਸਾਹਿਬ ਰਹਿ ਗਿਆ, ਹਾਂ ਠੀਕ ਹੈ। ਜਾਂਦੇ ਹਾਂ ਜੀ ਉੱਪਰ ਨੂੰ। ਸਾਹਮਣੇ ਗੋਦਾਵਰੀ ਨਦੀ, ਸੋਹਣਾ ਦ੍ਰਿਸ਼।
शिकार घाट।
ਸ਼ਿਕਾਰ ਘਾਟ ਇਧਰ ਆ ਗਿਆ ਜੀ ਸਾਹਮਣੇ ਜੀ, ਅਹ, ਸ਼ਿਕਾਰ ਘਾਟ ਆ ਗਿਆ ਜੀ ਸਾਹਮਣੇ।
शिकार घाट। मैं लगा।
ਨਮਸਕਾਰ ਕਰਦੇ ਹੋਏ ਜਾਂਦੇ ਜੀ ਗੁਰਦੁਆਰਾ ਸ਼ਿਕਾਰ ਘਾਟ ਸਾਹਿਬ। ਸੋ ਗੁਰੂ ਨਾਨਕ ਸਾਹਿਬ ਦੇ ਟਾਈਮ ਜੋ ਸ਼ਰਾਪ ਸ਼ਰਾਪਿਆ ਗਿਆ ਸੀਗਾ ਮੂਲਾ ਖੱਤਰੀ, ਉਹਦਾ ਉਧਾਰ ਗੁਰੂ ਗੋਬਿੰਦ ਸਿੰਘ ਨੇ ਦਸਵੇਂ ਜਾਮੇ ਚ ਆ ਕੇ ਕੀਤਾ। ਇਹ ਉਹ ਸਥਾਨ ਹੈ ਜੀ ਜਦੋਂ ਖਰਗੋਸ਼ ਦੀ ਜੂਨ ਚ ਪੈ ਗਿਆ ਸੀਗਾ, ਫਿਰ ਖਰਗੋ ਫਿਰ ਗੁਰੂ ਸਾਹਿਬ ਨੇ ਤੀਰ ਮਾਰ ਕੇ ਉਹਦੀ ਜੂਨ ਦਾ ਉਧਾਰ ਕੀਤਾ, ਕਿਉਂਕਿ ਸਿੰਘਾਂ ਨੇ ਕਿਹਾ ਸੀਗਾ ਗੁਰੂ ਸਾਹਿਬ ਤੁਸੀਂ ਖਰਗੋਸ਼ ਨੂੰ ਕਿਉਂ ਮਾਰਿਆ, ਤੀਰ ਮਾਰਿਆ। ਗੁਰੂ ਸਾਹਿਬ ਨੇ ਕਿਹਾ ਕਿ ਇਹ ਮੂਲਾ ਖੱਤਰੀ ਹੈ ਜੋ ਗੁਰੂ ਨਾਨਕ ਸਾਹਿਬ ਦੇ ਟਾਈਮ ਗੁਰੂ ਨਾਨਕ ਸਾਹਿਬ ਨੇ ਉਹਨਾਂ ਨੂੰ ਸ਼ਰਾਪ ਦਿੱਤਾ ਸੀਗਾ, ਸੋ ਇਸ ਜੂਨ 'ਚ ਪਿਆ ਸੀਗਾ, ਸੋ ਅਸੀਂ ਉਧਾਰ ਕੀਤਾ ਇਹਦਾ। ਗੁਰੂ ਸਾਹਿਬ ਘਟ ਘਟ ਕੇ ਅੰਤਰ ਕੀ ਜਾਣ, ਭਲੇ ਬੁਰੇ ਕੀ ਪਛਾਣ। ਗੁਰੂ ਸਾਹਿਬ ਆਪ ਜਾਣਦੇ ਸਨ ਸਾਰਿਆਂ ਦਾ ਜੀਵਨ। ਸੋ ਇਹ ਜੀ ਉਹ ਚਿੱਤਰਕਾਰੀ ਕੀਤੀ ਹੋਈ ਬਾਹਰ। ਲੋ ਜੀ, ਜੋ ਆਪਣਾ ਕਲਚਰ ਖਤਮ ਹੋ ਚੁੱਕਾ ਹੈ ਪੰਜਾਬ 'ਚ, ਇੱਥੇ ਹਾਲੇ ਵੀ ਆਇਆ maharashtra। Sign ਆ ਗਏ ਜੀ ਗੁਰਦੁਆਰਾ ਸੰਗਤ ਸਾਹਿਬ ਸਾਹਮਣੇ ਜੀ, ਪਿੰਡ ਦੇ ਵਿੱਚ ਬਣਿਆ ਹੈ।
ਸੰਗਤ।
ਇਹ ਪਿੰਡ ਕੀ गांव के अंदर बना हुआ है,
हम्म हम्म चौफाला चौफाला।
चौफाला गांव का नाम।
हम्म। अंदर सिटी में।
ਅੱਛਾ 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 ਜੀ, ਗਾਂਵ ਕੇ ਅੰਦਰ ਅੰਦਰ ਬਣਿਆ ਜੀ, ਜਿੱਥੇ ਗੁਰੂ ਸਾਹਿਬ ਨੇ ਤਨਖਾਹਾਂ ਵੰਡੀਆਂ ਸੀ ਜੋ ਪੰਜਾਬ ਚੋਂ ਸਿੰਘ ਆਏ ਸੀ ਨਾਲ ਨਾਂਦੇੜ ਤੱਕ। ਸੋ ਇਹ ਜੀ ਇਤਿਹਾਸ ਗੁਰਦੁਆਰਾ ਸੰਗਤ ਸਾਹਿਬ। ਗੁਰਦੁਆਰਾ ਸੰਗਤ ਸਾਹਿਬ ਜੀ ਨਾਂਦੇੜ ਦੇ ਬ੍ਰਹਮਪੁਰੀ ਮਹੱਲੇ ਵਿੱਚ ਗੋਦਾਵਰੀ ਦੇ ਕੰਢੇ ਸੁਸ਼ੋਭਿਤ ਹੈ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਗੁਰਦੁਆਰਾ ਹੀਰਾ ਘਾਟ ਬਾਹਮਣਵਾੜਾ ਦੇ ਅਸਥਾਨ ਤੋਂ ਜਦ ਨਾਂਦੇੜ ਆਏ ਤਾਂ ਪਹਿਲਾਂ ਸੰਗਤ ਸਾਹਿਬ ਦੇ ਸਥਾਨ ਤੇ ਹੀ ਭਾਗ ਲਾਏ। ਨਗਰ ਨਿਵਾਸੀ ਸੰਗਤਾਂ ਆ ਕੇ ਗੁਰੂ ਜੀ ਦੇ ਸੰਗਤ ਕਰਦੀਆਂ ਅਤੇ ਕਥਾ ਵਾਰਤਾ ਸੁਣ ਕੇ ਨਿਹਾਲ ਹੁੰਦੀਆਂ। ਪੰਜਾਬ ਤੋਂ ਗੁਰੂ ਜੀ ਨਾਲ ਆਈਆਂ ਫੌਜਾਂ ਗੁਰੂ ਜੀ ਪਾਸੋਂ ਆਪਣੀ ਤਨਖਾਹ ਦੀ ਮੰਗ ਕਰ ਰਹੀਆਂ ਸਨ। ਸੋ ਗੁਰੂ ਜੀ ਨੇ ਗੁਰਦੁਆਰਾ ਮਾਲ ਟੇਕੜੀ ਸਾਹਿਬ ਦੇ ਅਸਥਾਨ ਤੋਂ ਖੁਦਵਾ ਕੇ ਜੋ ਮੰਗਵਾਈ ਭਾਰੀ ਰਕਮ ਸੰਗਤ ਸਾਹਿਬ ਵਿਖੇ ਢਾਲਾਂ ਦੇ ਜਿਸ ਹਿਸਾਬ ਨਾਲ ਖਾਲਸਾਈ ਦੀ ਸ਼ਾਹੀ ਫੌਜਾਂ ਵਿੱਚ ਵਰਤਾਈ। ਸੋ ਇਹ ਜੀ ਤਨਖਾਹਾਂ ਵੰਡੀਆਂ ਸਨ। ਮਾਲ ਟੇਕੜੀ ਤੋਂ ਜੋ ਸੋਨੇ ਦੀਆਂ ਮੋਹਰਾਂ ਨਿਕਲੀਆਂ ਸਨ, ਉਹ ਇੱਥੇ ਆ ਕੇ ਫਿਰ ਗੁਰੂ ਸਾਹਿਬ ਨੇ ਆਪਣੇ ਜੋ ਵੀ ਜੰਗ ਵਿੱਚ ਆਏ ਸਨ ਨਾਲ ਸਿੱਖ ਫੌਜਾਂ, ਉਹਨਾਂ ਨੂੰ ਦਿੱਤੀਆਂ। ਇਹ ਹੈ ਜੀ ਉਸ ਤਰ੍ਹਾਂ ਬਣਿਆ ਹੋਇਆ, ਗੁਰੂ ਸਾਹਿਬ ਸੋਨੇ ਦੀਆਂ ਮੋਹਰਾਂ ਦੇ ਰਹੇ ਨੇ ਔਰ ਸਿੱਖ ਲੈ ਕੇ ਜਾ ਰਹੇ ਹਨ। ਸੋ ਉੱਪਰ ਨੂੰ ਜਾਂਦੇ ਹੋਏ ਗੁਰਦੁਆਰਾ ਸੰਗਤ ਸਾਹਿਬ ਇਤਿਹਾਸਿਕ ਢਾਲ, ਇਸ ਢਾਲ ਰਾਹੀਂ ਫੌਜਾਂ ਨੂੰ ਸੋਨੇ ਦੀਆਂ ਮੋਹਰਾਂ ਵੰਡੀਆਂ ਸਨ। ਹੋਇਆ ਜੀ ਢਾਲ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ।
ਜਿਸ ਵਕਤ ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਗੁਰੂ ਸਾਹਿਬ ਜੀ ਨੇ ਜਦੋਂ ਇਸ ਸਥਾਨ ਤੇ ਆਪਣੇ ਸੰਗਤਾਂ ਦੇ ਨਾਲ ਡੇਰੇ ਲਾਏ, ਤਾਂ ਗੁਰੂ ਸਾਹਿਬ ਜੀ ਦੇ ਨਾਲ ਸਾਰੀਆਂ ਸੰਗਤਾਂ ਫੌਜਾਂ ਗੁਰੂ ਸਾਹਿਬ ਜੀ ਦੇ ਨਾਲ ਸੀ, ਜਿਸ ਵਿੱਚ ਘੋੜਸਵਾਰ ਸਿਪਾਹੀਆਂ ਦੇ ਸਿੰਘਾਂ ਦੇ ਜਥੇ, ਪੈਦਲ ਸਿਪਾਹੀਆਂ ਦੇ ਸਿੰਘਾਂ ਦੇ ਜਥੇ, ਲਾਂਗਰੀ ਸਿੰਘਾਂ ਦੇ, ਅਨੇਕ ਅਨੇਕ ਪ੍ਰਕਾਰ ਦੀਆਂ ਸਾਰੀਆਂ ਸੰਗਤਾਂ ਗੁਰੂ ਸਾਹਿਬ ਜੀ ਦੇ ਨਾਲ ਸੀ। ਗੁਰੂ ਸਾਹਿਬ ਜੀ ਨੇ ਇਸ ਸਥਾਨ ਤੇ ਆਪਣੇ ਡੇਰੇ ਲਾਤੇ ਸੰਗਤਾਂ ਦੇ ਨਾਲ।
ਉਹਨਾਂ ਸੰਗਤਾਂ ਦੇ ਵਿੱਚੋਂ, ਫੌਜਾਂ ਦੇ ਵਿੱਚੋਂ ਗੁਰਮੁਖਾਂ ਪਿਆਰਿਆਂ ਨੇ ਗੁਰੂ ਸਾਹਿਬ ਜੀ ਨੂੰ ਹੱਥ ਜੋੜ ਕੇ ਬੇਨਤੀ ਕੀਤੀ, ਹੇ ਦਸਮ ਪਾਤਸ਼ਾਹ, ਅਸੀਂ ਤਾਂ ਬੜੇ ਸਮੇਂ ਤੋਂ ਤੁਹਾਡੇ ਨਾਲ ਆ, ਪਰ ਹੁਣ ਸਾਨੂੰ ਵੀ ਸਾਡਾ ਘਰ-ਬਾਰ ਪਰਿਵਾਰ ਚੇਤੇ ਆ ਰਿਹਾ। ਅਸੀਂ ਵੀ ਹੁਣ ਪੰਜਾਬ ਵਾਰੀ ਇੱਕ ਵਾਰੀ ਪੰਜਾਬ ਜਾਣਾ ਚਾਹੁੰਦੇ ਹਾਂ, ਆਗਿਆ ਬਖਸ਼ੋ। ਗੁਰੂ ਸਾਹਿਬ ਜੀ ਆਪਣੇ ਸਿੰਘਾਂ ਦਾ ਹੁਕਮ ਮੰਨਦੇ ਹੋਏ ਬੜੇ ਪਿਆਰ ਤੇ ਸਤਿਕਾਰ ਨਾਲ ਭਾਈ ਦਇਆ ਸਿੰਘ ਜੀ ਤੇ ਭਾਈ ਧਰਮ ਸਿੰਘ ਜੀ, ਜਿਹੜੇ ਪੰਜ ਪਿਆਰਿਆਂ ਦੇ ਵਿੱਚੋਂ ਸੀ, ਉਹਨਾਂ ਨੂੰ ਹੁਕਮ ਕੀਤਾ ਕਿ ਸਿੰਘੋ ਜਾਓ, ਜਿੱਥੇ ਅੱਜ ਗੁਰਦੁਆਰਾ ਮਾਲ ਟੇਕੜੀ ਸਾਹਿਬ ਆ ਸ਼ਹਿਰ ਵਿਖੇ, ਉਸ ਸਥਾਨ ਤੋਂ ਸਾਡਾ ਪਹਿਲੇ ਜਾਮੇ ਦਾ ਖਜ਼ਾਨਾ ਰੱਖਿਆ ਹੈ, ਉਹ ਖਜ਼ਾਨਾ ਪੁੱਟ ਕੇ ਖੁਦਵਾਈ ਕਰਕੇ ਇਸ ਸਥਾਨ ਤੇ ਲੈ ਕੇ ਆਓ। ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ ਨੇ ਦਸਮ ਪਾਤਸ਼ਾਹ ਜੀ ਦਾ ਹੁਕਮ ਮੰਨਦੇ ਹੋਏ ਉਹ ਸੋਨੇ ਦੇ ਮੋਹਰਾਂ ਦਿਆਂ ਖਜ਼ਾਨਾ ਬੈਲ ਗੱਡੀਆਂ ਉੱਤੇ, ਖੱਚਰਾਂ ਤੇ, ਘੋੜਿਆਂ ਉੱਤੇ ਇਸ ਸਥਾਨ ਤੇ ਲਿਆਤਾ ਤੇ ਗੁਰੂ ਸਾਹਿਬ ਜੀ ਦੇ ਚਰਨਾਂ 'ਚ ਬਖਸ਼ੀਸ਼ ਕਰਕੇ ਗੁਰੂ ਸਾਹਿਬ ਜੀ ਨੇ ਜਿਹੜੀ ਸ਼ੀਸ਼ੇ ਵਿੱਚ ਢਾਲ ਹੈ ਜੀ, ਇਸ ਢਾਲ ਤੋਂ ਪਿਆਰੀ ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਨੇ ਜਿਹੜੀ ਪੈਦਲ ਫੌਜ ਸਿੰਘਾਂ ਸੀ, ਉਹਨਾਂ ਨੂੰ ਪੈਦਲ ਸਿਪਾਹੀ ਨੂੰ ਇੱਕ ਇੱਕ ਢਾਲ ਸੋਨੇ ਦੀ ਭਰ ਭਰ ਕੇ ਬਖਸ਼ੀਸ਼ ਕੀਤੀ।
ਵਾਹਿਗੁਰੂ।
ਜਿਹੜੇ ਘੋੜਸਵਾਰ ਸੀ ਉਹਨਾਂ ਨੂੰ ਦੋ ਦੋ ਢਾਲਾਂ ਦੀਆਂ ਸੋਨੇ ਦੀਆਂ ਮੋਹਰਾਂ ਭਰ ਕੇ ਤਨਖਾਹ ਰੂਪੀ ਬਖਸ਼ੀਸ਼ ਕੀਤੀ।
ਗੁਰੂ ਸਾਹਿਬ ਦੀ ਕਿਰਪਾ ਨਾਲ ਸਮਾਪਤੀ ਹੋ ਗਈ ਜੀ ਆਪਣੀ। ਸਾਰੇ ਜਿੰਨੇ ਇਤਿਹਾਸਕ ਗੁਰਦੁਆਰਾ ਸਾਹਿਬ ਸੀ ਉਹ ਆਪਾਂ ਦੇਖ ਚੁੱਕੇ ਹਾਂ ਔਰ ਕੱਲ੍ਹ ਜਾਵਾਂਗੇ ਆਪਾਂ ਗੁਰਦੁਆਰਾ ਨਾਨਕ ਝੀਰਾ, ਬਿਦਰ, ਕਰਨਾਟਕਾ, ਜੋ ਕਰਨਾਟਕ ਵਿੱਚ ਪੈਂਦਾ ਹੈ। ਸੋ ਗੁਰੂ ਸਾਹਿਬ ਨੇ ਉੱਥੇ ਅੰਮ੍ਰਿਤ ਜਲ ਪ੍ਰਗਟ ਕੀਤਾ ਸੀਗਾ। ਸੋ ਸਾਰੇ ਪਿੰਡ ਵਾਲੇ ਉੱਥੋਂ ਅੰਮ੍ਰਿਤ ਆਪਣਾ ਜਲ ਜਲ ਪੀਂਦੇ ਹਨ। ਆਪਾਂ ਹੁਣ ਚੱਲਦੇ ਹਾਂ ਜੀ ਵਾਪਸ ਸੱਚਖੰਡ ਸ੍ਰੀ ਹਜ਼ੂਰ ਸਾਹਿਬ। ਇਹ ਸਾਰੀ ਜ਼ਮੀਨ ਗੁਰੂ ਘਰ ਦੀ ਹੈ। ਇਹ ਦੇਖੋ ਜੀ, ਆਪਾਂ ਆ ਗਏ ਜੀ ਵਾਪਸ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਐਨ ਆਰ ਆਈ ਯਾਤਰੀ ਨਿਵਾਸ। ਬਹੁਤ ਬਹੁਤ ਆਨੰਦ ਆਇਆ ਜੀ, ਬਹੁਤ ਆਨੰਦ ਆਇਆ ਜੀ। Thank you ਤੇਰਾ ਦਾਤਾ, ਆਪਕਾ ਬਹੁਤ thank you.
Thank you, thank you.
ਔਰ ਅਸੀਂ ਬਹੁਤ ਆਨੰਦਮਈ ਦਰਸ਼ਨ ਕਰਕੇ ਆਏ ਹਾਂ ਸਾਰੇ ਇਤਿਹਾਸਕ ਗੁਰਦੁਆਰੇ। ਗੁਰੂ ਸਾਹਿਬ ਦੇ ਤਬੇਲੇ ਵਿੱਚੋਂ ਘੋੜਾ ਤਿਆਰ ਹੋ ਗਿਆ, ਬਹੁਤ ਸੋਹਣਾ ਚਿੱਟਾ ਰੰਗ।
ਸੋ ਸੰਗਤਾਂ ਦਰਸ਼ਨ ਕਰਦੀਆਂ ਹੋਈਆਂ। ਇਹ ਹੈ ਜੀ ਛੇ ਤੋਂ ਅੱਠ ਵਜੇ ਤੱਕ ਸਵੇਰੇ ਤੇ ਛੇ ਅੱਠ ਤੋਂ ਸ਼ਾਮ ਨੂੰ ਦੋ ਟਾਈਮ ਇਹ ਘੋੜਾ ਇੱਥੇ ਆਉਂਦਾ ਜੀ। ਫਿਰ ਖੇਡ ਬੇਟੇ ਹੋ ਗਈ। ਦਰਸ਼ਨ ਕਰ ਲਓ ਜੀ। ਸ਼ਾਮ ਦੀ ਆਰਤੀ ਤੋਂ ਬਾਅਦ ਅਸੀਂ ਬਾਹਰ ਆਏ ਹਾਂ ਜੀ। ਸੋ ਬਹੁਤ ਸੋਹਣੇ ਦਰਸ਼ਨ ਹੋਏ ਜੀ। ਸੰਗਤਾਂ ਦੇਖੋ, ਠਾਠਾ ਮਾਰਦਾ ਇਕੱਠ। ਆਪਾਂ ਲੰਗਰ ਛਕਣ ਲੱਗੇ ਹਾਂ ਜੀ ਹੁਣ। ਹੁਣ ਛਕਦੇ ਹਾਂ ਜੀ ਗੁਰੂ ਸਾਹਿਬ ਦਾ ਨਾਮ ਲੈ ਕੇ। ਜਗਾ ਕੇ ਦਿਖਾ। ਜਾਗੀ ਬੰਦ ਕਿੱਥੋਂ ਹੁੰਦੀ ਹੈ? ਅੱਛਾ, ਕੀ ਨਾਂ ਕੀ ਤੇਰਾ ਹੈ? ਵਿੱਕੀ ਸਿੰਘ। ਭਾਜੀ ਕੋਲ ਲਈ ਜੀ ਕੁਲਫੀ। ਬਿਲਕੁਲ ਗੁਰਦੁਆਰਾ ਸਾਹਿਬ ਦੇ ਬਾਹਰ ਲੈਫਟ ਤੇ ਲੱਗੀ ਹੋਈ ਰੇਹੜੀ। ਨਾਂ ਕੀ ਹੈ ਜੀ? ਬੋਲੋ ਜੀ। ਬੋਲੋ ਜੀ ਵਾਹਿਗੁਰੂ। ਨਾਮ ਹੀ ਹੈ ਜੀ, ਬੋਲੋ ਜੀ ਵਾਹਿਗੁਰੂ ਕੁਲਫੀ।